ਕਿ ਜਿਹੜਾ ਦੇਵੇ ਤੁਹਾਨੂੰ ਚੰਗੀ ਸਿਹਤ, ਐਸਾ ਮਿੱਤਰ ਜ਼ਰੂਰੀ ਹੈ। ਸੱਚ ਜਾਣਿਓ, ਜੇ ਹਾਲੇ ਵੀ ਤੁਹਾਡੇ ਬੱਚੇ ਚਾ'ਈ'ਨਾ ਡੋ-ਰ ਦੀ ਮੰਗ ਕਰਦੇ ਆ ਤਾਂ ਛਿੱਤਰ ਜ਼ਰੂਰੀ ਹੈ, ਛਿੱਤਰ ਜ਼ਰੂਰੀ ਹੈ। ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਚਾ'ਈ'ਨਾ ਡੋ-ਰ ਇਹ ਸਿੰਥੈਟਿਕ ਡੋ-ਰ, ਇਹ ਖੂਨੀ ਡੋ-ਰ ਲੋਕਾਂ ਦਾ ਬਹੁਤ ਨੁਕਸਾਨ ਕਰ ਰਹੀ ਹੈ, ਵਾਤਾਵਰਨ ਦਾ ਨੁਕਸਾਨ ਕਰ ਰਹੀ ਹੈ, ਪੰਛੀਆਂ ਦਾ, ਪਸ਼ੂਆਂ ਦਾ ਨੁਕਸਾਨ ਕਰ ਰਹੀ ਹੈ, ਇਨਸਾਨਾਂ ਦਾ ਨੁਕਸਾਨ ਤਾਂ ਕਰ ਹੀ ਰਹੀ ਹੈ। ਹੁਣ ਤਾਜ਼ਾ ਮਾਮਲਾ ਨਵਾਂਸ਼ਹਿਰ ਤੋਂ ਆ, ਵੀਰ ਦੇ ਨਾਲ ਇਹ ਘਟਨਾ ਘਟੀ ਹੈ ਕਿ ਇਹਦਾ ਬੂਟ ਜਿਹੜਾ ਚਾ'ਈ'ਨਾ ਡੋ-ਰ ਨੇ ਕੱਟ ਦਿੱਤਾ। ਪਹਿਲਾਂ ਕਹਿੰਦਾ ਗਲ 'ਚ ਫਸੀ, ਇੱਕ ਦਿਨ ਹੱਥ 'ਚ ਫਸੀ ਤੇ ਹੁਣ ਬੂਟ ਜਿਹੜਾ ਉਹ ਕੱਟ ਦਿੱਤਾ। ਗੱਲਬਾਤ।
ਭਾਜੀ, ਮੈਂ ਇੱਧਰ ਆਪਣੇ ਸ਼ਹਿਰ 'ਚ ਆਰਡਰ ਦਿੰਦਾ ਸੀ ਤੇ ਮੇਰੇ ਪੈਰ 'ਚ ਤਾਂ ਚਾ'ਈ'ਨਾ ਡੋ-ਰ ਫਸ ਗਿਆ, ਮੇਰਾ ਬੂਟ ਵੱਢ ਦਿੱਤਾ ਜੀ ਉਹਨੇ, ਇੱਥੋਂ ਟੱਕ ਲਾਤਾ, ਮੇਰਾ ਪੈਰ ਬਚ ਗਿਆ।
ਹੂੰ। ਅੱਛਾ।
ਮਤਲਬ ਕਿ ਇਹ ਖਤਰਨਾਕ ਜਿਹਾ ਕੰਮ ਆ। ਕੱਲ੍ਹ ਦੋ ਬਸਮਿੱਲੇ ਢਾਬੇ ਮੂਹਰੇ ਹੋਈ ਆ, ਉੱਥੇ ਬੰਨੀ ਪਈ ਖੰਭੇ ਮੂਹਰੇ, ਤੁਸੀਂ ਦੇਖ ਸਕਦੇ ਆ ਕੇ ਕੇ ਮੂਹਰੇ ਹੋਇਆ ਕੰਮ। ਇਹ ਕਿੱਥੋਂ ਲਾਈ ਹੁਣ ਮੈਂ ਡੋਰ?
ਹੂੰ।
ਜਿਹੜੀਆਂ ਇਹ ਚੀਜ਼ਾਂ ਖਤਰਨਾਕ ਆ, ਕਿਉਂਕਿ ਮ- ਰੋਡ ਤੇ ਆਪਾਂ ਪਬਲਿਕ ਸਾਰੀ ਘੁੰਮਦੇ ਆ, ਕੋਈ ਐਵੇਂ ਮ- ਜਾਨ ਮਾਲ ਦੀ ਹਾਨੀ ਹੋ ਜਾਵੇ ਕਿਸੇ ਦੀ। ਇਸ ਚੀਜ਼ ਲਈ ਮੈਂ ਤਾਂ ਤੁਹਾਨੂੰ ਇਹ ਕਿਹਾ ਸੀ ਵੀ ਇਹ ਆਪਣੇ ਆ ਕੇ ਦੱਸੋ, ਮਾੜਾ ਪ੍ਰਸ਼ਾਸਨ ਅਵੇਅਰ ਹੋਵੇ।
ਤੁਹਾ ਹਰ ਵੇਲੇ ਬਾਈਕ ਤੇ ਰਹਿੰਦੇ ਆ।
ਅਸੀਂ ਰੋਡ ਤੇ ਰਹਿਣਾ ਜੀ, ਦਸ ਬਾਰਾਂ ਘੰਟੇ ਅਸੀਂ ਰੋਡ ਤੇ ਹੁੰਦੇ ਡੇਲੀ, ਜਿੰਨੇ ਸਾਡੇ ਹੈਗੇ ਆ ਬੰਦੇ ਜੀ, ਸਾਰੇ ਰੋਡ ਦੇ ਉੱਪਰ ਹੁੰਦੇ ਆ ਜੀ।
ਹੂੰ। ਰਿਸਕੀ ਕੰਮ ਆ ਇਹ।
ਰਿਸਕ ਹੀ ਜ਼ਿਆਦਾ ਵਾ ਜੀ। ਜਿੱਦਾਂ ਹੁਣ ਮੇਰਾ ਪੈਰ ਬਚ ਗਿਆ ਜੀ, ਤੁਸੀਂ ਆਪ ਦੇਖ ਲਓ, ਬੂਟ ਵੱਢ ਹੋ ਗਿਆ।
ਹੂੰ।
ਉਸ ਤੋਂ ਬਾਅਦ ਮੇਰਾ ਕੱਲ੍ਹ ਤੁਹਾਨੂੰ ਦੱਸਿਆ ਵੀ ਜੇ ਕਾਰ ਨਿਕਲ ਗਈ ਜਾਂ ਗੱਡੀ ਹੁੰਦੀ ਤਾਂ ਮੇਰਾ ਉਧਰ ਮੇਰੇ ਥੱਲੇ ਗਲ ਤੇ ਲੱਗਣੀ ਸੀਗੀ। ਉਸ ਤੋਂ ਬਾਅਦ ਹੱਥ 'ਚ ਫਿਰੀ ਆ। ਇਹ ਚੀਜ਼ਾਂ ਹੁਣ ਮੈਂ ਤੁਹਾਡੇ ਸਾਹਮਣੇ ਦਿਖਾਈਆਂ, ਕਿੱਟ ਦੇ ਵਿੱਚ ਪਾਈ, ਉਹ ਇਕੱਠੀ ਕਰਕੇ ਜਿੱਥੇ ਸ਼ਹਿਰ 'ਚ ਮਿਲਦੀ ਮੈਂ ਇਕੱਠੀ ਕਰੀ ਜਾਂਦਾ ਵੀ ਕਿਸੇ ਹੋਰ ਨਾਲ ਨਾ ਇਹ ਚੀਜ਼ ਹੋਵੇ।
ਹੂੰ।
ਉਹ ਚੀਜ਼ ਨੂੰ ਇਕੱਠੀ ਕਰ ਲੈਣ, ਨਹੀਂ ਤਾਂ ਲੋਕੀ ਆਪਦਾ ਲੰਘੀ ਜਾਂਦੇ ਆ, ਛੱਡੀ ਜਾਂਦੇ ਆ, ਕਿਸੇ ਕੋਲ ਟਾਈਮ ਹੀ ਨਹੀਂ ਕਿਸੇ ਲਈ।
ਹੂੰ ਹੂੰ ਹੂੰ।
ਮੈਂ ਬਚ ਗਿਆ।
ਇਹ ਡੋਰ।